ਠੀਕ ਆ।
ਹਿੰਦੀ ਹੁੰਦੀ ਨਹੀਂ ਆਪਾਂ ਨੂੰ ਚੰਗੀ ਲੱਗਦੀ।
गुन अब गुनूंगी आटा, पर मैं गुनूंगी डोंगे में।
ਹਾਂ,
ਨਹੀਂ, ਇਹ ਚ ਗੁੰਦੇ ਥੋੜਾ ਜਿਹਾ।
चल, इसमें ही गूंद लेंगे।
ਪ੍ਰਾਂਤ ਮੈਂ ਪ੍ਰਾਂਤ ਚ ਪ੍ਰਾਂਤ ਚ ਪ੍ਰਾਂਤ ਚ ਗੁੰਨਾ। ਮੈਥੋਂ ਵੀ ਹਿੰਦੀ ਬੋਲੀ ਗਈ ਦੀ ਵਿੱਚ ਭੌਂਕਣ ਲੱਗ ਗਈ ਹਿੰਦੀ। ਅਸੀਂ ਭਰਾਵਾ ਹਿੰਦੀ ਹੁੰਦੀ ਨਹੀਂ ਬੋਲਦੇ, ਤਾਂ ਬੋਲਦੇ ਹੁੰਦੇ ਹਾਂ Punjabi ਬੰਦੇ ਆ।
ਅਸੀਂ Punjabi ਬੰਦੇ ਹਾਂ। ਅਸੀਂ ਤੁਹਾਡੇ ਕਰਕੇ ਹਿੰਦੀ ਬੋਲੀ ਸੀ।
ਕਿਸੇ ਕਰਕੇ ਨਹੀਂ, ਆਪੀ ਜਿਹਨੂੰ ਸਮਝ ਆ ਗਈ ਆ ਗਈ।
ਦੇਖੋ ਗਾਇਸ, ਮੈਂ ਆਟਾ ਦੇਖ ਦੇਖੋ ਬੰਦਿਓ, ਮੈਂ ਆਟਾ ਗੁੰਨਦੀ ਆ।
ਨਹੀਂ ਆ ਫੇਰ ਉਹੀ Punjabi ਬੋਲਣ। ਦੇਖੋ ਦੇਖੋ ਭਾਈ, ਜਿਹਨੇ ਸਿੱਖਣਾ ਸਿੱਖ ਲਓ, ਨਹੀਂ ਸਿੱਖਣਾ ਨਾ ਸਿੱਖੋ, ਸਾਨੂੰ ਕੋਈ ਕੋਈ ਤਕਲੀਫ ਨਹੀਂ।
ਕੋਈ ਤਕਲੀਫ ਨਹੀਂ।
ਗੱਲ ਆ ਸਹੀ ਆ। ਐ ਲੈ ਭਾਈ, ਸਾਡੀ ਕੁੜੀ ਸਿੱਖ ਗਈ ਆਟਾ ਗੁੰਨਣਾ। ਇਹਦੀਆਂ ਮੀਡੀਆਂ ਅਸੀਂ ਕੱਟਤੀਆਂ ਤੇ ਵਾਲ ਇਹਦੇ ਕਰਾਟੇ ਛੋਟੇ ਛੋਟੇ ਤੇ ਬਾਹਾਂ ਚੜਾ ਲੀਆਂ ਜਵਾਨ ਨੇ ਤਾਹਾਂ। ਆਟਾ ਗੁੰਨਣ ਵਾਸਤੇ ਹੋ ਗਿਆ ਤਿਆਰ। ਜੀਭ ਨਾਲ ਫੜ ਕੇ ਕਰ ਲਈ ਇੱਕ ਛੱਟ ਤਾਹਾਂ ਤੇ ਹੁਣ ਦੇਖੋ ਕੀ ਬਣਦਾ। ਇਹਨੇ ਪਾ ਲਿਆ ਪਾਣੀ ਜ਼ਿਆਦੇ, ਮੈਨੂੰ ਤਾਂ ਲੱਗਦਾ ਇਹ ਚਿਕੜ ਝਾਣ।
ਹਜੇ ਤਾਂ ਸਟਾਰਟ ਕੀਤਾ ਨਹੀਂ ਜੀ ਮੈਂ, ਜੇ ਕਰਤਾ ਸਟਾਰਟ ਕੱਖ ਨਹੀਂ ਰਹਿਣਾ।
ਇਹਨੇ ਕਰਤਾ ਆਟੇ ਦਾ ਚਿਕੜ ਝਾਣ। ਮੈਨੂੰ ਤਾਂ ਲੱਗਦਾ ਨਹੀਂ ਵੀ ਆਟੇ ਦਾ ਕੁਛ ਬਚੂਗਾ। ਇਹ ਤਾਂ ਮੈਨੂੰ ਲੱਗਦਾ ਵੀ ਪੂੜਿਆਂ ਵਾਲਾ ਆਟਾ ਬਣਾਤਾ, ਪੂੜਿਆਂ ਵਾਲਾ ਗੱਭਰੂ ਨੇ ਪੂੜਿਆਂ ਵਾਲਾ ਆਟਾ ਬਣਾ ਦੂ ਗੱਭਰੂ। ਹੁਣ ਦੇਖੋ ਕੀ ਬਣਦਾ ਵੀ ਆਟੇ ਦਾ। ਮੈਨੂੰ ਤਾਂ ਲੱਗਦਾ ਨਹੀਂ ਵੀ ਰੋਟੀਆਂ ਵਾਲਾ ਬਣੂਗਾ ਇਹ ਪਾਣੀ।
ਗਾਇਸ, ਉਹ ਬੰਦਿਓ, ਬੰਦਿਓ, ਮੈਂ ਆਟਾ ਗੁੰਨਦੀ ਆ ਤੇ ਪਰਾਂਤ ਲਬੇੜਦੀ ਆ।
ਗਾਇਸ ਬੰਦੇ ਪ੍ਰਾਂਤ ਲਵੇੜਦੀਆਂ ਕਿ ਆਟਾ ਗੁੰਨਦੀਆਂ?
ਆਟਾ ਗੁੰਨਣ ਵਾਲੇ ਮੈਂ ਬਾਹਰ ਹੀ ਪਰਾਂਤ ਲਵੇੜਦੀ ਆ।
ਮੈਨੂੰ ਤਾਂ ਲੱਗਦਾ ਨਹੀਂ ਭਾਈ ਇਹ ਆਟਾ ਗੁੰਨ ਸਕਦੀ ਹੈ।
ਗਾਇਸ, ਉਹ ਬੰਦਿਓ, ਤੁਹਾਨੂੰ ਲੱਗ ਰਿਹਾ ਹੋਊਗਾ ਮੈਂ ਆਟਾ ਥੋੜਾ ਗੁੰਨ ਰਹੀ ਹਾਂ। ਗਾਇਸ, ਆ ਵੀ ਆਟਾ ਬਚਿਆ ਪਿਆ।
ਇਹ ਨਹੀਂ, ਇਹ ਨਹੀਂ, ਇਹ ਨਹੀਂ ਖਾਂਦੇ, ਇਹ ਨਹੀਂ ਖਾਂਦੇ।
ਇਹ ਨਹੀਂ ਖਾਂਦੇ ਗਾਇਸ। ਚੱਲ ਜੇ ਘੱਟ ਪੈ ਗਿਆ ਆਟਾ ਤਾਂ ਆਪਾਂ ਦੁਬਾਰੇ ਗੁੰਨ ਲਾਂਗੇ ਗਾਇਸ।
ਇਹ ਬਣਾਊਗੀ ਪੂੜਿਆਂ ਵਾਲਾ, ਜਿਹੜੇ ਹਿਸਾਬ ਨਾਲ ਪਾਣੀ ਪਾਈ ਜਾਂਦੀ ਹੈ ਐ।
ਬੰਦਿਓ, ਦੇਖ ਲਓ, ਮੇਰੇ ਪਾਪਾ ਉਹੀ ਕਰਦੇ ਰਹਿੰਦੇ ਨੇ, ਬਾਅਦ ਚ ਮੇਰਾ ਕੰਮ ਇੰਨਾ ਸੋਹਣਾ ਨਿਕਲਦਾ ਬੰਦਿਓ।
ਬੰਦਿਓ, ਬੰਦਿਓ ਵਿੱਚ ਹੀ ਬੁੜੀਓ।
ਬੁੜੀਓ, ਬੱਚਿਓ, ਬੰਦਿਓ।
ਲੈ ਵੀ ਸਾਡੇ ਇੱਧਰ ਹੋ ਗਏ ਆਲੂ ਤੇ ਮਟਰ ਰੈਡੀ। ਇਹਦੇ ਵਿੱਚ ਹੁਣ
ਤੇ ਇੱਧਰ ਵੀ, ਇੱਧਰ ਮੈਂ ਗੁੰਨ ਰਹੀ ਆ ਆਟਾ।
ਇਹਦੇ ਵਿੱਚ ਅਸੀਂ ਸਿੱਟਾਂਗੇ
ਉਹ ਮੈਂ ਖੰਡ ਸਿੱਟਣ ਲੱਗੀ।
ਪੱਤ ਗੋਭੀ। ਬੱਲੇ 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 ਬੱਲੇ। ਸਿੱਟਦੀ ਹੈ ਕਿ ਨਾ ਹਜੇ?
ਹਜੇ ਨਾ ਸਿੱਟੋ।
ਅੱਛਾ ਚਲੋ, ਆਟੇ ਦਾ ਤਾਂ ਮਾਰਤਾ ਸੱਤਿਆਨਾਸ। ਤੇ ਦੇਖੋ ਕੀ ਬਣਦਾ ਹੈ ਭਰਾਵੋ। ਮੈਨੂੰ ਤਾਂ ਲੱਗਦਾ ਨਹੀਂ ਵੀ ਰੋਟੀ ਖਾਣ ਜੋਗਰੀ ਬਣੂਗਾ।
This is called successful ring.
ਮੈਨੂੰ ਸਮਝ ਨਹੀਂ ਆਉਂਦੀ, Punjabi ਚ ਬੋਲਣਾ ਹੁੰਦਾ ਹੈ। ਸਾਰੇ ਹੱਥ ਲਵੇੜ ਲਏ ਤੇ ਇਧਰੋਂ ਆਪਾਂ ਆਪਾਂ ਸੁੱਟ ਦਿੰਦੇ ਹਾਂ ਵੀ ਆ ਇਹਦੇ ਵਿੱਚ ਸਿੱਟੀਏ ਪੱਤ ਗੋਭਾ।
ਆਹਾ, ਬੱਲੇ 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 ਪਾਏ, ਬੱਲੇ ਬੱਲੇ। ਗੁਆਂਢੀਆਂ ਦੇ ਸੀ ਵਿਆਹ ਤੇ ਸਾਨੂੰ ਚੜ੍ਹ ਗਿਆ ਚਾਅ, ਤੇ ਹੁਣ ਚਾਅ ਸਾਡਾ ਲਹਿੰਦਾ ਨਹੀਂ, ਕਰੀਏ ਕੀ ਯਾਰ। ਗੁਆਂਢੀਆਂ ਦੇ ਸੀ ਵਿਆਹ ਤੇ ਜਸ਼ੂ ਨੂੰ ਚੜ੍ਹ ਗਿਆ ਚਾਅ, ਤੇ ਪਾਤੀ ਗੋਭੀ, ਪੱਤ ਗੋਭੀ, ਤੇ ਬਣੂ ਪਤਾ ਨਹੀਂ ਕੀ ਇਹਦਾ। ਲੈ ਵੀ, ਬੱਲੇ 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 ਬੱਲੇ। ਸਾਡੇ ਪਿੰਡ ਭਾਈ ਸੱਚ ਇੱਕ ਤੁਹਾਨੂੰ ਹੋਰ ਗੱਲ ਦੱਸੀਏ, ਛੇ ਮਾਰਚ ਦੇ ਟੂਰਨਾਮੈਂਟ ਨੇ ਵਾਲੀਬਾਲ ਦੇ। ਸਾਡੀ ਫੇਵਰੇਟ ਗੇਮ ਹੈ ਵਾਲੀਬਾਲ, ਉਹਦੇ ਨੇ ਟੂਰਨਾਮੈਂਟ ਛੇ ਮਾਰਚ ਦੇ।
ਜਿਹਦੇ ਵਿੱਚ ਮੇਰੇ ਪਾਪਾ ਵੀ ਨੇ।
ਹਾਂ, ਹੁਮ ਹੁਮ ਨਾ, ਆਪਾਂ ਨਹੀਂ ਖੇਡਦੇ, ਅਸੀਂ ਤਾਂ ਭਾਈ ਹੋ ਗਏ ਬੁੜੇ, ਤੇ ਮੰਨ ਲਓ ਨੌਜਵਾਨਾਂ ਦੀ ਖੇਡ ਹੈ, ਖੇਡਦੇ ਤਾਂ ਅਸੀਂ ਹੁੰਦੇ ਹਾਂ ਪਰ ਟੂਰਨਾਮੈਂਟ 'ਚ ਨਹੀਂ ਹਿੱਸਾ ਲੈਂਦੇ। ਅਤੇ ਹੁੰਮ ਹੁਮਾ ਕੇ ਪਹੁੰਚਿਓ ਅਤੇ ਰੌਣਕਾਂ ਵਧਾਇਓ। ਸਾਡੇ ਪਿੰਡ Birokewale ਕਲਾਂ ਵਿਖੇ ਟੂਰਨਾਮੈਂਟ ਨੇ ਛੇ ਮਾਰਚ ਤੋਂ। ਕੰਮ ਚੱਲ ਪਿਆ ਵਧੀਆ, ਬਹੁਤ ਟੀਮਾਂ ਆਉਣਗੀਆਂ, ਤੁਸੀਂ ਵੀ ਆਇਓ, ਤੁਹਾਡਾ ਵੀ ਸਵਾਗਤ ਆ ਸਾਰਿਆਂ ਜਣਿਆਂ ਦਾ। ਗੋਭੀ, ਇਹ ਪੱਤ ਗੋਭੀ ਅਤੇ ਆਲੂ ਮਟਰ। ਇਹ ਹੁਣ ਇੱਧਰ ਦੇਖੋ ਕੀ ਬਣਦਾ, ਇੱਧਰ ਪਤਾ ਨਹੀਂ ਕੀ। ਆਹ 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 ਕਹਿੰਦੇ ਗੱਭਰੂ ਨੇ ਆਟੇ ਨੂੰ ਦੇਤੀ ਮੁੱਠੀ, ਮੁੱਠੀ ਦੇ ਕੇ ਆਟੇ ਨੂੰ।
ਦੇਖੋ ਦੇਖੋ ਆਟਾ।
ਦੇਖੋ ਆਟੇ, ਆਹ ਆਹ ਗੱਭਰੂ ਨੇ ਗੱਭਰੂ ਨੇ ਮਾਰਤੀ ਥਾਪੀ ਆਟੇ ਤੇ। ਦੇਖੋ ਵੀ।
ਹੁਣ ਆਪਾਂ ਕੁੱਟਾਂਗੇ ਆਟੇ ਨੂੰ। ਦੇਖੋ ਗਾਇਸ, ਦੇਖੋ ਸਾਮ, ਦੇਖੋ ਬੰਦਿਓ ਤੇ ਬੁੜੀਓ,
ਹਾਂ ਗਾਇਸ, ਕੁਛ ਨਹੀਂ ਹੁੰਦਾ। ਦੇਖੋ ਬੰਦੇ, ਦੇਖੋ ਬੰਦੇ ਬੁੜੀਓ, ਸਾਡਾ ਭਾਈ ਜਸ਼ੂ ਕੀ ਬਣਾਉਂਦਾ,
ਟਿੱਡੀ।
ਸਾਡੀ ਟਿੱਡੀ। ਆਏ ਹਾਏ, ਪੜਾਕੇ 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 ਪੜਾਕੇ। ਦੇਖੋ ਭਾਈ ਟਿੱਡੀ, ਹੁਣ ਆਹ ਮੇਰਾ ਬਣ ਗਿਆ ਗਤਾਵਾ।
ਨਹੀਂ ਬਣਿਆ।
ਦੇਖੋ ਇਹਦਾ ਬਸ ਪੰਦਰਾਂ ਮਿੰਟਾਂ 'ਚ ਤਿਆਰ ਆ।
ਦਿਖਾ ਤਾਂ ਦੋ ਕੈਮਰੇ ਤੇ, ਜ਼ਰੂਰੀ ਆ।
ਆਹ ਦੇਖ, ਪੰਦਰ ਬਣ ਗਿਆ, ਬਣ ਗਿਆ, ਬਣ ਗਿਆ, ਪੰਦਰਾਂ ਮਿੰਟਾਂ 'ਚ ਇਹਦਾ ਤਿਆਰ ਆ। ਇਹ ਮੰਨ ਲਓ ਵੀ ਬੱਲੇ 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 ਚੋਬਰ ਦੇ, ਇਹ ਬੱਲੇ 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 ਬੱਲੇ, ਵੈਰੀ ਗੁੱਡ ਪੋਜੀਸ਼ਨ ਹੋ ਗਈ। ਇੱਧਰ ਦੇਖੋ ਵੀ ਆਹ ਕੀ ਪਾਰਕ ਹੈ, ਭੜਥੂ ਪ੍ਰਾਂਤ ਦੇ ਨਾਲ ਘੁਲਦੀ ਫਿਰਦੀ ਹੈ ਟਿੱਡੀ।
ਟਿੱਡੀ ਦੇ ਅੱਖਾਂ 'ਚ ਪਈ ਜਾਂਦੇ ਨੇ ਵਾਲ ਤੇ ਆ ਦੇਖ, ਆ ਆ ਆ ਐਂ ਕਰ ਕਰਕੇ ਕਰਦੀ ਆ ਵਾਲ ਮੂਹਰੇ ਤੇ ਪਤਾ ਕਿਸੇ ਨੂੰ ਲੱਗਦਾ ਨਹੀਂ। ਆ ਆ ਆ ਹੁਣ ਲੱਗ ਗਈ ਲਾਈਟ ਸਾਡੇ ਫੋਨ ਦੀ। ਆ ਆ ਆ ਸ਼ੈਫ ਆਇਆ ਭਾਈ ਇਹ ਕਲਕੱਤੇ ਤੋਂ। ਕਿੱਥੋਂ ਆਇਆ? ਥੱਲੇ ਨਾ ਥੱਲੇ ਨਾ ਸਿੱਟਦੀ, ਤੇਰੀ ਮਾਂ ਛਿੱਤਰ ਬਹੁਤ ਲਾਊ।
ਲੁਧਿਆਣਾ। ਦੇਖੋ ਗਾਇਸ, ਦੇਖੋ ਗਾਇਸ।
ਗੁੰਨ ਲੈ, ਗੁੰਨ ਲੈ, ਬਸ ਬਸ, ਛਿੱਤਰ ਪੈ ਜਾਣਗੇ ਹੁਣ।
ਕਾਪੀ
ਬਸ ਬਸ, ਬਹੁਤ ਹੋ ਗਿਆ। ਇੱਧਰ ਬਣ ਗਈ ਆਲੂ ਗੋਭੀ ਮਟਰ।
ਬਣੀ। ਗਾਇਸ, ਤੁਹਾਨੂੰ ਸਾਰਾ ਦਿਖਾਵਾਂਗੇ ਅਸੀਂ ਕਿਵੇਂ ਖਾਂਦੇ ਆ, ਕੀ ਕਿਵੇਂ ਖਾਂਦੇ ਆ, ਪੀਂਦੇ ਆ।
ਆਏ। ਹਾਂ ਹਾਂ ਹਾਂ, ਖਾਂਦੇ ਪੀਂਦੇ। ਚਲੋ ਜੀ, okay, bye bye, thank thank you, thank you, okay.
ਹਜੇ ਨਹੀਂ guys, ਹਜੇ ਮੈਂ ਤੁਹਾਨੂੰ।